ਸਤਿ ਸ੍ਰੀ ਅਕਾਲ ਦੋਸਤੋ, ਅੱਜ ਆਪਾਂ ਖੜੇ ਹਾਂ ਡਾਕਟਰ LoveGastro Hospital ਦੇ ਵਿੱਚ। ਆ ਬਾਈ ਦਾ ਪਿੰਡ ਹੈ ਜੀ ਖਿਆਲਾ, ਤੇ ਬਾਈ ਨੂੰ ਇੱਕ ਇਹੋ ਜਿਹੀ ਬਿਮਾਰੀ ਸੀ ਜਿਹਨੂੰ ਆਪਾਂ ਨਮੂਨੀਆ ਕਹਿ ਦਿੰਦੇ ਆ। ਕਈ ਥਾਵਾਂ ਤੋਂ ਇਲਾਜ ਕਰਾਇਆ ਪਰ ਇਲਾਜ ਨਹੀਂ ਹੋ ਸਕਿਆ, ਤਾਂ ਬਾਈ LoveGastro Hospital ਦੇ ਵਿੱਚ ਆਪਣਾ ਟ੍ਰੀਟਮੈਂਟ ਕਰਾਉਣ ਆਏ ਸੀਗੇ। ਹੁਣ ਇਹ ਬਿਲਕੁਲ ਠੀਕ ਨੇ। ਆਪਾਂ ਬਾਈ ਨਾਲ ਗੱਲਬਾਤ ਕਰਾਂਗੇ ਵੀ ਜਦੋਂ ਇਹ ਆਏ ਸੀ ਕੀ ਹਾਲਤ ਵਿੱਚ ਸੀ ਤੇ ਹੁਣ ਇਹ ਟ੍ਰੀਟਮੈਂਟ ਦੇ ਦੌਰਾਨ ਇਹਨਾਂ ਨੂੰ ਕੀ ਮਹਿਸੂਸ ਹੋ ਰਿਹਾ। ਬਾਈ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਜਦੋਂ ਤੁਸੀਂ ਆਏ ਸੀ, ਤੁਸੀਂ ਕਹਿ ਰਹੇ ਸੀ ਵੀ ਇੱਕ ਸਾਲ ਹੋ ਗਿਆ ਇਹ ਜਿਹੜੀ ਬਿਮਾਰੀ ਤੁਹਾਨੂੰ ਲੱਗੀ ਹੋਈ ਸੀ, ਨਮੂਨੀਆ ਕਹਿ ਦਿੰਦੇ ਆ ਜਿਹਨੂੰ, ਤਾਂ ਡਾਕਟਰ ਸਾਹਿਬ, ਡਾਕਟਰ ਲਵ ਗਰਗ ਜੀ ਨੇ ਤੁਹਾਡਾ ਟ੍ਰੀਟਮੈਂਟ ਕੀਤਾ, ਤੁਹਾਨੂੰ ਕਿਵੇਂ ਲੱਗ ਰਿਹਾ ਹੁਣ, ਠੀਕ ਹੋ?
ਵਧੀਆ ਲੱਗਾ ਸਰ, ਠੀਕ ਹੈ ਹਾਂ।
ਤਾਂ ਡਾਕਟਰ ਸਾਹਿਬ ਨੇ ਵਧੀਆ ਕੇਅਰ ਕੀਤੀ ਹੈ। ਇਹ ਬਿਮਾਰੀ ਹੈ ਜਿਹੜੀ ਕਿਸੇ ਨੂੰ ਨਹੀਂ ਲੱਭ ਰਹੀ ਸੀ ਵੀ ਬਾਈ ਨੂੰ ਹੋਇਆ ਕੀ ਹੈ, ਤਾਂ ਡਾਕਟਰ ਸਾਹਿਬ ਨੇ ਡਾਇਗਨੋਜ਼ ਕਰਕੇ ਇਹਨਾਂ ਦਾ ਇਲਾਜ ਕੀਤਾ, ਟ੍ਰੀਟਮੈਂਟ ਕੀਤਾ, ਹੁਣ ਬਿਲਕੁਲ ਠੀਕ ਨੇ। ਦੋਸਤੋ, ਜੇ ਇਸ ਤਰ੍ਹਾਂ ਦੀ ਕੋਈ ਬਿਮਾਰੀ ਦਾ ਤੁਹਾਨੂੰ ਲੱਗੇ ਪਤਾ ਵੀ ਇਹ ਬਿਮਾਰੀ ਤੁਹਾਨੂੰ ਲੱਗੀ ਹੋਈ ਹੈ, ਤਾਂ ਬਿਲਕੁਲ ਘੋਲ ਨਹੀਂ ਕਰਨੀ, ਤੁਰੰਤ ਤੁਸੀਂ ਡਾਕਟਰ ਲਵ ਗਰਗ ਜੀ ਨਾਲ ਸੰਪਰਕ ਕਰਨਾ ਹੈ, LoveGastro Hospital ਦੇ ਵਿੱਚ ਪਹੁੰਚਣਾ ਹੈ। ਇਹ ਜਿਹੜਾ ਹਸਪੀਟਲ ਹੈ Mansa ਸ਼ਹਿਰ ਦੇ ਵਿੱਚ ਸੂਏ ਵਾਲੀ ਸੜਕ ਤੇ, ਸੈਂਟਰਲ ਪਾਰਕ ਵਾਲੀ ਸੜਕ ਤੇ ਹੈ ਜੀ। ਬਾਕੀ ਜਾਣਕਾਰੀ ਲਈ ਤੁਸੀਂ ਸਕਰੀਨ ਤੇ ਦਿੱਤੇ ਗਏ ਨੰਬਰਾਂ ਤੇ ਡਾਕਟਰ ਸਾਹਿਬ ਤੋਂ ਸਲਾਹ ਲੈ ਸਕਦੇ ਹੋ। ਧੰਨਵਾਦ ਜੀ।